ਪੁਲਿਸ ਜ਼ਬਰ ਵੀ ਹੁੰਦੇ ਆ, ਜੇਲ੍ਹਾਂ ਵੀ ਹੁੰਦੀਆਂ ਨੇ, ਲਾਠੀ ਚਾਰਜ ਵੀ ਹੁੰਦੇ ਆ, ਇਹ ਝੱਲਣੇ ਹੁੰਦੇ ਆ ਅਸੀਂ ਨੇ ਆਪਣੇ ਸਰੀਰ ਦੇ ਉੱਪਰ। ਸਾਨੂੰ ਇਹਨਾਂ ਗੱਲਾਂ ਦਾ ਪਤਾ ਹੋਣਾ ਚਾਹੀਦਾ। ਜੇ ਅਸੀਂ ਸੱਚਮੁੱਚ ਮਾਨਸਿਕ ਤੌਰ ਤੇ ਉਹ ਤਿਆਰੀ ਕਰਕੇ ਕਿਸੇ ਸੰਘਰਸ਼ ਦੇ ਵਿੱਚ ਬੈਠੇ ਆ ਤਾਂ ਫਿਰ ਲੋਕ ਤਾਕਤ ਕਦੇ ਨਹੀਂ ਹਾਰਦੀ। ਸਾਡੇ ਤਜਰਬੇ ਹੈ। ਇੱਕ ਇਹ ਘੱਗਰ ਦਾ ਮਸਲਾ ਇਕੱਲਾ ਇਹ ਨਹੀਂ ਕਿ ਅਸੀਂ ਰੁੱਖ ਲਗਾਉਣ ਤੋਂ ਰੋਕਣਾ ਮਹਿਕਮੇ ਨੂੰ, ਕਿਉਂਕਿ ਰੁੱਖ ਲਗਾਉਣ ਦੇ ਨਾਲ ਵੱਡੀ ਪੱਧਰ ਤੇ ਸਫਾਈ ਨਹੀਂ ਮੁੜ ਕੇ ਹੋਣੀ, ਰੁੱਖਾਂ ਨਾਲ ਭਰ ਜਾਣਾ ਤੇ ਇਸ ਨੇ ਉਛਲਣਾ, ਜਿਵੇਂ ਪਹਿਲਾਂ ਉਛਲਦਾ ਰਿਹਾ ਉਸੇ ਤਰ੍ਹਾਂ ਬਰਬਾਦੀ ਸਾਡੇ ਇਲਾਕੇ ਦੀ ਹੋਣੀ ਆਪਾਂ ਨੂੰ ਪਤਾ ਹੈ, ਦੱਸ ਕੇ ਗਏ ਆ ਸਾਡੇ ਬੁਲਾਰੇ।
ਹੈਲੋ। ਹਾਂਜੀ, ਰਾਜ ਵਾਲੇ ਤੋਂ ਕਰ ਦਿਓ। ਰਾਜ ਵਾਲੇ ਤੋਂ ਕਰ ਦਿਓ, ਰਾਜ ਵਾਲੇ।
ਇਹਦੇ ਨਾਲ ਦੀ ਨਾਲ ਅਸੀਂ ਦੂਜਾ ਸੰਘਰਸ਼ ਵੀ ਇਹਦੇ ਵਿੱਚ ਸਮੋਇਆ ਹੋਇਆ ਜਿਹੜਾ ਤੁਸੀਂ ਕਰ ਰਹੇ ਹੋ, ਉਹ ਇਹ ਹੈ ਕਿ ਅਸੀਂ ਸਾਡੀ ਬੇਸ਼ਕੀਮਤੀ ਜ਼ਮੀਨ ਹੜ੍ਹਾਂ ਤੋਂ ਬਚਾਉਣ ਵਾਸਤੇ ਸਾਡੇ ਪਿੰਡਾਂ ਨੂੰ, ਸਾਡੀਆਂ ਫਸਲਾਂ ਨੂੰ ਅਸੀਂ ਡਰੇਨ ਵਿਭਾਗ ਨੂੰ ਕੌਡੀਆਂ ਦੇ ਭਾਅ ਦਿੱਤੀ ਹੈ।
ਅੱਛਾ। ਤੁਸੀਂ ਨਹੀਂ ਚਲਾਉਂਦੇ ਪੇਜ ਦਾ? ਤੁਸੀਂ ਪੇਜ ਨਹੀਂ ਚਲਾਉਂਦੇ ਇਹ? ਠੀਕ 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 ਠੀਕ।
ਤੁਹਾਨੂੰ ਪਤਾ ਹੈ ਅਸੀਂ ਆਪਦੀ ਸੇਫਟੀ ਵਾਸਤੇ ਡਰੇਨ ਵਿਭਾਗ ਨੂੰ ਦਿੱਤੀ ਹੈ ਤੇ ਸਰਕਾਰ ਨੇ ਬਿਨਾਂ ਸਾਡੀ ਸਹਿਮਤੀ ਲਏ ਸਾਡੇ ਪਿੰਡਾਂ ਦੀ ਇਹ ਅੱਗੇ ਬਾਗਬਾਨੀ ਵਿਭਾਗ ਨੂੰ ਦੇਤੀ। ਜਾਣੀ ਫਿਰ ਇਹ ਸਾਡੀ ਲੜਾਈ ਦਰੁਸਤ ਕਿਵੇਂ ਹੈ? ਆਪਣਾ ਇਹ ਪੈਂਤੜ ਹੈ ਕਿ ਸਰਕਾਰ ਨੇ ਜਿਸ ਮਕਸਦ ਵਾਸਤੇ ਜ਼ਮੀਨ ਅਕਵਾਇਰ ਕੀਤੀ ਹੈ, ਜੇ ਉਹ ਮਕਸਦ ਸਾਡੇ ਲੋਕਾਂ ਦਾ ਪੂਰਾ ਹੋ ਗਿਆ ਫਿਰ ਸਰਕਾਰ ਕੁਛ ਮਰਜ਼ੀ ਕਰੇ। ਜਦੋਂ ਅੱਜ ਵੀ ਸਰਕਾਰ ਆਹੀ ਬਰਿੰਦਰ ਗੋਇਲ ਮੰਤਰੀ ਹੈ ਜਿਹੜਾ ਸਾਡਾ, ਉਹ ਪ੍ਰੈਸ ਦੇ ਵਿੱਚ ਐਲਾਨ ਕਰ ਰਿਹਾ, ਬਿਆਨ ਦੇ ਰਿਹਾ ਵੀ ਅਸੀਂ ਹੜ੍ਹਾਂ ਨਾਲ ਨਜਿੱਠਣ ਵਾਸਤੇ ਇੰਨੇ ਗੱਟੇ ਭਰ ਲਏ, ਆਹ ਪ੍ਰਬੰਧ ਕਰ ਲਏ। ਜਾਣੀ ਉਹਨਾਂ ਨੂੰ ਪਤਾ ਹੈ ਬਈ ਬੰਨ ਥਾਂ ਥਾਂ ਤੋਂ ਟੁੱਟਣੇ ਹੈ। ਫੇਰ ਭਲਾ ਜੇ ਤੁਹਾਨੂੰ ਪਤਾ ਹੈ ਵੀ ਬੰਨ ਥਾਂ ਥਾਂ ਤੋਂ ਟੁੱਟਣੇ ਹੈ, ਅਸੀਂ ਤਾਂ ਫਿਰ ਇਹ ਮੰਗ ਕਰਦੇ ਹਾਂ ਵੀ ਇਹਦਾ ਸਦੀਵੀ ਹੱਲ ਕਰੇ ਸਰਕਾਰ, ਸਦੀਵੀ ਹੱਲ। ਦਰਖਤ ਲਾਉਣ ਵਾਸਤੇ ਨਹੀਂ, ਇੱਥੋਂ ਮਿੱਟੀ ਚੁੱਕੋ ਜਿੱਥੇ ਵੱਧ ਮਿੱਟੀ ਹੈ, ਇਹ ਮਿੱਟੀ ਉਹਨਾਂ ਕੰਢਿਆਂ ਤੇ ਲਾਓ ਜਿਹੜੇ ਕਮਜ਼ੋਰ ਹੈ। ਇਹਨੂੰ ਪੂਰਨ ਤੌਰ ਤੇ ਸਥਾਈ ਹੱਲ ਹੋਵੇ ਦਾ ਸਾਡਾ ਜਾਨੀ ਮਾਲੀ, ਸਾਡੀਆਂ ਫਸਲਾਂ ਦਾ ਮੁੜ ਕੇ ਨੁਕਸਾਨ ਨਾ ਹੋਵੇ, ਇਹ ਮੰਗ ਕਰਦੇ ਹਾਂ ਆਪਾਂ ਸਰਕਾਰ ਦੇ ਕੋਲੋਂ। ਇਸ ਕਰਕੇ ਸਾਡੀਆਂ ਦੋਏ ਗੱਲਾਂ ਜਾਇਜ਼ ਹੈ, ਸਾਡੀਆਂ ਦੋਏ ਮੰਗਾਂ ਜਾਇਜ਼ ਹੈ। ਅਧਿਕਾਰੀ ਤੇ ਸਰਕਾਰ ਨੇ ਅੱਖਾਂ ਮੀਚੀਆਂ ਹੋਈਆਂ। ਜਿਸ ਤਰ੍ਹਾਂ ਦਾ ਸਮਾਂ ਹੈ, ਉਹ ਜਿਸ ਤਰ੍ਹਾਂ ਦੇ ਹਾਲਾਤ ਹੈ, ਤੁਸੀਂ ਦੇਖਦੇ ਹੋ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਉਹ ਕਿਵੇਂ ਅੱਜ ਸਾਡੇ ਕਿਸਾਨਾਂ ਦੇ, ਸਾਡੇ ਕਿਸਾਨ ਜਥੇਬੰਦੀਆਂ ਦੇ ਵਿਰੋਧ ਦੇ ਵਿੱਚ ਖੜੇ ਆ। ਜਿਹੜਾ ਮੁੱਖ ਮੰਤਰੀ ਦਾ ਅਹੁਦਾ ਹੈ, ਉਹ ਸਨਮਾਨਯੋਗ ਅਹੁਦਾ ਹੁੰਦਾ ਹੈ। ਉਸ ਅਹੁਦੇ ਦੇ ਉੱਤੇ ਖੜ ਕੇ ਕਿਹੜੀਆਂ ਗੱਲਾਂ ਕਰਨੀਆਂ ਉਹ ਭੁੱਲ ਚੁੱਕੇ ਆ। ਉਹਨਾਂ ਦਾ ਦਿਮਾਗੀ ਸੰਤੁਲਨ ਹੈ ਜਿਹੜਾ ਉਹ ਖਰਾਬ ਹੋ ਚੁੱਕਿਆ ਹੈ। ਉਹ ਕੀ ਕਹਿੰਦੇ ਆ, ਸਾਡੇ ਕਿਸਾਨ ਆਗੂਆਂ ਤੇ ਬਲੇਮ ਲਾਉਂਦੇ ਆ। ਕਹਿੰਦੇ ਇਹਨਾਂ ਨੂੰ ਇਹ ਪੁੱਛੋ ਵੀ ਕਦੇ ਖੇਤ ਗਏ ਆ, ਖੇਤ ਗੇੜਾ ਮਾਰਿਆ? ਕਿਸਾਨ ਤਾਂ ਉਹ ਹੁੰਦੇ ਆ ਜਿਹੜੇ ਖੇਤਾਂ 'ਚ ਕੰਮ ਕਰਦੇ ਆ। ਜਾਣੀ ਆਪਾਂ ਥਾਂ ਥਾਂ ਤੇ ਇਹ ਚੈਲੰਜ ਕੀਤਾ ਸਾਡੇ ਮੁੱਖ ਮੰਤਰੀ ਨੂੰ, ਹੁਣ ਵੀ ਚੈਲੰਜ ਕਰਦੇ ਆ ਕਿ ਅਸੀਂ ਅਸਲ ਦੇ ਵਿੱਚ ਕਿਸਾਨਾਂ ਦੇ ਪੁੱਤ ਆ, ਜਿੰਨੇ ਕਿਸਾਨ ਜਥੇਬੰਦੀਆਂ ਦੇ ਆਗੂ ਐ। ਅਸੀਂ ਖੇਤਾਂ ਦੇ ਵਿੱਚ ਵੀ ਜਾਂਦੇ ਆ, ਅਸੀਂ 4 ਵਜੇ ਉੱਠਦੇ ਆ, ਆਥਣੇ 10 ਵਜੇ ਸੌਂਦੇ ਆ। ਅਸੀਂ ਡੰਗਰ ਵੀ ਰੱਖੇ ਹੋਏ ਆ, ਡੰਗਰ ਵੀ ਸਾਂਭਦੇ ਆ। ਅਸਲ ਦੇ ਵਿੱਚ ਅਸੀਂ ਉਹ ਆ ਜਿਨ੍ਹਾਂ ਨੇ ਸਲੈਂਸਰਾਂ, ਇੰਜਣ ਦੇ ਸਲੈਂਸਰਾਂ ਅੱਗੇ ਮੰਜੇ ਡਾਹੇ ਆ। ਅਸੀਂ ਪੁੱਛਣਾ ਚਾਹੁੰਦੇ ਆ ਵੀ ਤੂੰ ਦੱਸ, ਤੂੰ ਸ਼ਰਾਬ ਪੀਂਦਾ ਹੁੰਦਾ, ਤੇਰਾ ਪਿਓ ਅਧਿਆਪਕ ਹੁੰਦਾ, ਤੇਰੇ ਪਿਓ ਨੇ ਜ਼ਮੀਨ ਠੇਕੇ ਤੇ ਦਿੱਤੀ ਹੈ ਸਾਰੀ ਉਮਰ, ਤੂੰ ਕਦੇ ਜ਼ਮੀਨ 'ਚ ਟਰੈਕਟਰ ਨਹੀਂ ਚਲਾਇਆ, ਕਦੇ ਹਲ ਨਹੀਂ ਵਾਹਿਆ, ਤੂੰ ਕਿਸਾਨ ਕਿਵੇਂ ਹੋ ਗਿਆ?
ਹਾਂਜੀ। ਅੱਛਾ ਅੱਛਾ, ਮੇਰੇ ਵਾਲਾ ਯਾਰ ਪਤਾ ਨੀ ਕੀ ਹੋਇਆ ਸਾਲਾ, ਹੋਣ ਨਹੀਂ ਡਿਆ ਲਾਈਵ ਮੇਰੇ ਵਾਲਾ।
ਤੇ ਜਿਹੜਾ ਤੂੰ ਕਹਿੰਦਾ ਰਿਹਾ ਵੀ ਸਲੈਂਸਰਾਂ ਅੱਗੇ ਮੈਂ ਮੰਜੇ ਡਾਹੇ ਐ, ਉਹ ਤਾਂ ਤੈਂ ਉਦੋਂ ਮੰਜੇ ਡਾਹੇ ਐ ਜਦੋਂ ਤੂੰ ਸ਼ਰਾਬ ਪੀ ਕੇ ਆ ਜਾਂਦਾ ਤੇ ਤੇਰਾ ਪਿਓ ਤੇਰੇ ਨਾਲ ਲੜਦਾ ਹੁੰਦਾ, ਫਿਰ ਤੂੰ ਘਰੇ ਨਹੀਂ ਵੜਦਾ ਸੀ, ਸ਼ਰਾਬੀ ਹੋ ਕੇ ਸਲੈਂਸਰ ਅੱਗੇ ਜਾ ਕੇ ਪੈ ਜਾਂਦੀ ਮੱਛਰ ਤੋਂ ਬਚਣ ਦਾ ਮਾਰਾ।
ਹੂੰ। ਅੱਛਾ ਅੱਛਾ।
ਇਸ ਕਰਕੇ ਭਰਾਵੋ, ਸਰਕਾਰ ਜਿਹੜੀ ਸਾਡੇ ਧਰਨਿਆਂ ਦੇ ਵਿੱਚੋਂ ਨਿਕਲਿਆ ਮੁੱਖ ਮੰਤਰੀ ਤੇ 92 ਜਿੱਤੇ ਐ, ਉਹ ਅੱਜ ਸਿੱਧਮ ਸਿੱਧਾ ਸਾਡੇ ਕਿਸਾਨਾਂ ਦੇ ਵਿਰੋਧ ਵਿੱਚ, ਸਾਡੇ ਜਥੇਬੰਦੀਆਂ ਦੇ ਵਿਰੋਧ ਵਿੱਚ ਖੜੇ ਐ।
ਚੱਲ ਵੇਖਦੇ ਆ ਫਿਰ। ਠੀਕ ਹੈ।
ਇਸ ਕਰਕੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਐ। ਪਰ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਆਪਦੀ ਮਾਨਸਿਕ ਤੌਰ ਤੇ ਤਿਆਰੀ ਰੱਖਣੀ ਚਾਹੀਦੀ ਹੈ। ਸਾਨੂੰ ਅਕੇਵਾਂ ਨਹੀਂ ਮੰਨਣਾ ਚਾਹੀਦਾ, ਸਾਨੂੰ ਥਕੇਵਾਂ ਨਹੀਂ ਮੰਨਣਾ ਚਾਹੀਦਾ, ਸਗੋਂ ਇਹ ਬਣਾਉਣਾ ਚਾਹੀਦਾ ਕਿ ਜੋ ਅਸੀਂ ਐਲਾਨ ਕੀਤਾ ਉਹਦੇ ਅਸੀਂ ਅੱਜ ਵੀ ਪਾਬੰਦ ਆਂ, ਅੱਜ ਵੀ ਖੜੇ ਆ ਤੇ ਆਉਂਦੇ ਸਮੇਂ ਦੇ ਵਿੱਚ ਵੀ ਖੜਾਂਗੇ। ਤੁਸੀਂ ਥੋੜੀ ਜਿਹੀ ਗਿਣਤੀ ਨੇ ਚੈਲੰਜ ਕੀਤਾ ਵੀ ਅਸੀਂ ਦਰਖਤ ਨਹੀਂ ਲਾਉਣ ਦਿੰਦੇ, ਤੇ ਆਪਣੀ ਸਮੁੱਚੇ ਜਥੇਬੰਦੀ ਭਰਾਵੋ ਤੁਹਾਡੀ ਪਿੱਠ ਤੇ ਖੜੀ ਹੈ। ਅਸੀਂ ਇਸ ਗੱਲ ਨੂੰ ਸਮਝਦੇ ਹਾਂ, ਇਸ ਗੱਲ ਨੂੰ ਪ੍ਰਵਾਨ ਕਰਦੇ ਹਾਂ ਕਿ ਇਹ ਮਸਲਾ ਤੁਹਾਡਾ ਮਸਲਾ ਨਹੀਂ ਹੈ, ਇਹ ਮਸਲਾ ਸਮੁੱਚੇ ਪੰਜਾਬ ਦੇ ਲੋਕਾਂ ਨਾਲ ਜੁੜਿਆ ਹੋਇਆ ਮਸਲਾ ਹੈ। ਇਸ ਕਰਕੇ ਇਹਨੂੰ ਹੌਸਲੇ ਨਾਲ, ਇਹਨੂੰ ਤਿਆਰੀ ਨਾਲ ਆਪਾਂ ਸੰਘਰਸ਼ ਕਰਨੇ ਚਾਹੀਦੀ ਹੈ, ਲੜਨਾ ਚਾਹੀਦਾ ਤੇ ਆਪਾਂ ਜਿੱਤਾਂਗੇ। ਜਾਣੀ ਬੇਸ਼ੱਕ ਆਪਣੀ ਸੂਬਾ ਕਮੇਟੀ ਦੀ ਮੀਟਿੰਗ 15 ਜਾਂ 16 ਤਰੀਕ ਨੂੰ ਹੋਣੀ ਹੈ, ਫਾਈਨਲ ਨਹੀਂ, ਉਹਦੇ ਵਿੱਚ ਵੀ ਅਸੀਂ ਇਹ ਮਸਲਾ ਵਿਚਾਰ ਕੇ ਵੱਡਾ ਪ੍ਰੋਗਰਾਮ ਆਪਾਂ ਉਲੀਕਾਂਗੇ। ਤੁਹਾਡੇ ਵਾਸਤੇ ਇਹ ਹੈ ਕਿ ਆਪਾਂ 18 ਤਰੀਕ ਨੂੰ ਬਲਾਕ ਮੂਣਕ ਦੇ ਵਿੱਚ ਜਿੰਨੀਆਂ ਆਪਣੀਆਂ ਪਿੰਡ ਇਕਾਈਆਂ ਚੱਲਦੀਆਂ, ਉਹਨਾਂ ਸਾਰੀਆਂ ਦੇ ਪਿੰਡਾਂ ਵਿੱਚ ਰੈਲੀਆਂ ਕਰਾ ਕੇ, ਸਾਡੀਆਂ ਮਾਤਾਵਾਂ ਭੈਣਾਂ ਨੂੰ ਨਾਲ ਲੈ ਕੇ, ਨੌਜਵਾਨਾਂ ਨੂੰ ਨਾਲ ਲੈ ਕੇ, ਪੂਰੀ ਤਿਆਰੀ ਨਾਲ 18 ਤਰੀਕ ਨੂੰ ਇੱਕ ਦਿਨ ਦਾ ਪ੍ਰੋਗਰਾਮ ਆਪਾਂ ਐਸਡੀਐਮ ਦਫ਼ਤਰ ਅੱਗੇ ਕਰਾਂਗੇ ਆਪਣੀ ਜਥੇਬੰਦੀ ਵੱਲੋਂ ਇਸੇ ਮਸਲੇ ਦੇ ਉੱਤੇ। ਤੇ ਜਿਹੜੇ ਟੋਏ ਪੁੱਟੇ ਹੋਏ ਐ ਬਾਗਬਾਨੀ ਵਿਭਾਗ ਦੇ, ਤੁਹਾਨੂੰ ਬੇਨਤੀ ਹੈ ਭਰਾਵੋ ਸਾਰੇ ਕਿਸਾਨਾਂ ਨੂੰ ਕਿ ਆਪੋ ਆਪਣੇ ਮੱਥੇ ਤੋਂ ਆਪਦੇ ਟਰੈਕਟਰ ਲੈ ਕੇ ਵਾਹ ਦਿਓ, ਕਿਉਂਕਿ ਸਰਕਾਰ ਝੂਠੀ ਹੈ, ਬਾਰ-ਬਾਰ ਭੱਜਦੀ ਹੈ। ਇਸ ਮਸਲੇ ਤੇ ਇਹ ਨਹੀਂ ਕਿ ਅਸੀਂ ਠੰਡੇ ਆਂ ਜਾਂ ਸੰਘਰਸ਼ ਨਹੀਂ ਪੂਰਾ ਕੀਤਾ। ਸਮਾਂ ਤੇ ਹਾਲਾਤ ਇਸੇ ਗੱਲ ਦੀ ਮੰਗ ਕਰਦੇ ਸੀ ਕਿ ਆਪਾਂ ਲੰਬਾ ਲੈ ਜਾਈਏ, ਸਾਡੇ ਕਿਸਾਨ ਵਿਹਲੇ ਹੋ ਜਾਣੇ ਆ, ਕਿਉਂਕਿ ਸਾਡੇ ਆਪਣੇ ਸੰਗਰੂਰ ਜ਼ਿਲ੍ਹੇ 'ਚ ਬਾਸਮਤੀ ਦੀ ਬਿਜਾਈ ਵੱਧ ਹੈ। ਸਾਡੇ ਪਿੰਡਾਂ ਦੇ ਵਿੱਚ ਅਜੇ ਹੁਣ ਪੂਰਾ ਜ਼ੋਰ ਹੈ ਝੋਨਾ ਲਾਉਣ ਦਾ। ਇਸ ਕਰਕੇ ਆਪਾਂ ਵਿਹਲੇ ਹੋ ਜਾਣਾ 5-7 ਦਿਨਾਂ ਦੇ ਵਿੱਚ ਵਿੱਚ। ਵੱਡਾ ਇਕੱਠ ਆਪਾਂ ਐਸਡੀਐਮ ਦਫ਼ਤਰ ਅੱਗੇ ਕਰਾਂਗੇ। ਉਸ ਪ੍ਰੋਗਰਾਮ ਦੇ ਵਿੱਚ ਅਗਲਾ ਪ੍ਰੋਗਰਾਮ ਦਾ ਐਲਾਨ ਕਰਾਂਗੇ, ਜੇ ਸਰਕਾਰ ਨੇ ਆਪਣੇ ਜਿਹੜੇ ਕਦਮ ਆ ਉਹ ਪੁੱਠੇ ਨਾ ਲਏ। ਸਾਡੀ ਗੱਲ ਜਾਇਜ਼ ਹੈ, ਅਸੀਂ ਜਾਇਜ਼ ਮੰਗ ਕਰ ਰਹੇ ਹਾਂ ਸਰਕਾਰ ਦੇ ਕੋਲੋਂ। ਧਿਆਨ ਦੇਵੇ ਸਾਡਾ ਮੁੱਖ ਮੰਤਰੀ ਇਸ ਵੱਲ। ਚੋਰੀ ਛਿਪੇ ਦਰਖਤ ਲਾਉਣ ਨਾਲ ਰਾਤੋਂ ਰਾਤ ਨਹੀਂ ਉਹ ਵੱਡੇ ਹੋ ਜਾਣੇ। ਜੇ ਤੁਸੀਂ ਲਾਓਗੇ, ਅਸੀਂ ਹੋਣ ਨਹੀਂ ਦੇਣੇ। ਐਲਾਨ ਕਰਦੇ ਹਾਂ ਵੀ ਅਸੀਂ ਪੱਟਾਂਗੇ, ਤੁਸੀਂ ਜ਼ੋਰ ਲਾ ਲਿਓ। ਤੁਸੀਂ ਦੇਸ਼ ਦੇ ਲੋਕਾਂ ਦਾ ਪੈਸਾ ਗਲਤ ਖਰਾਬ ਕਰਨ ਤੇ ਲੱਗੇ ਹੋਏ ਹੋ। ਉਸ ਗੱਲ ਤੇ ਪੈਸੇ ਦੀ ਵਰਤੋਂ ਕਰੋ ਜਿੱਥੋਂ ਲੋਕਾਂ ਨੂੰ ਬੈਨੀਫਿਟ ਮਿਲਦਾ ਹੋਵੇ। ਤੇ ਤੁਹਾਡੀ ਅਫਸਰਸ਼ਾਹੀ, ਤੁਹਾਡੇ ਮਹਿਕਮੇ ਨਜਾਇਜ਼ ਲੁੱਟ ਕਰਨ ਤੇ ਲੱਗੇ ਹੋਏ ਆ, ਬਰਬਾਦ ਕਰਨ ਤੇ ਲੱਗੇ ਹੋਏ ਆ ਪੈਸੇ ਨੂੰ। ਇਸ ਕਰਕੇ ਇਹ ਕੋਈ ਇਹਦਾ ਮਕਸਦ ਨਹੀਂ ਬਣਦਾ ਵੀ ਆਹ ਚੋਆ ਜਿਹੜਾ ਸਾਡੇ ਪਿੰਡਾਂ ਵਾਸਤੇ ਆਫਤ ਬਣ ਕੇ ਆਉਂਦਾ, ਹਰ ਸਾਲ ਲੱਖਾਂ ਰੁਪਏ ਦਾ ਨੁਕਸਾਨ ਕਰਦਾ, ਸਾਡੀਆਂ ਫਸਲਾਂ ਮਿੱਧਦਾ, ਸਾਡੇ ਘਰਾਂ 'ਚ ਪਾਣੀ ਵੜਦਾ, ਘਰ ਢਹਿੰਦੇ ਆ, ਜਾਨੀ ਨੁਕਸਾਨ ਹੁੰਦੇ ਆ, ਉਸ ਜਗ੍ਹਾ ਦੇ ਉੱਤੇ ਤੁਸੀਂ ਦਰਖਤ ਲਾਓ, ਅਸੀਂ ਨਹੀਂ ਲੱਗਣ ਦੇਵਾਂਗੇ। ਇਸ ਕਰਕੇ ਤਕੜੇ ਹੋਵੋ ਭਰਾਵੋ, ਮਾਨਸਿਕ ਤੌਰ ਤੇ ਤਿਆਰ ਹੋਵੋ, ਕਿਉਂਕਿ ਇੱਕ ਕਵੀ ਨੇ ਬਹੁਤ ਵਧੀਆ ਲਿਖਿਆ ਹੈ, ਜ਼ਬਰ ਨਾਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਆਪਾਂ ਮੂੰਹ ਦੀ ਖਵਾਵਾਂਗੇ ਇਸ ਮੁੱਖ ਮੰਤਰੀ ਨੂੰ। ਸਮਾਂ ਸਾਡਾ ਹੈ ਆਉਣ ਵਾਲਾ। ਅਸੀਂ ਕੱਲੀ ਕੱਲੀ ਗੱਲ ਦਾ ਹਿਸਾਬ ਲਵਾਂਗੇ। ਅਸੀਂ ਪੁੱਛਾਂਗੇ ਕਿ 19 ਮਾਰਚ ਨੂੰ ਸਾਡੇ ਕਿਸਾਨਾਂ ਦੀ ਪਿੱਠ ਦੇ ਵਿੱਚ ਤੂੰ ਛੁਰਾ ਕਿਵੇਂ ਮਾਰਿਆ? ਤੂੰ ਕਿਵੇਂ ਉਹ ਸ਼ਰਾਬ ਪੀ ਕੇ ਉਹ ਬੋਲੀ ਬੋਲਦਾ ਹੈ, ਜਿਹੜਾ ਮੁੱਖ ਮੰਤਰੀ ਦੇ ਅਹੁਦੇ ਨੂੰ ਵੀ ਸ਼ਰਮਸਾਰ ਕਰਦੀ ਹੋਵੇ। ਅਸੀਂ ਘੇਰਾਂਗੇ ਤੇਰੇ ਮੰਤਰੀਆਂ ਨੂੰ, ਅਸੀਂ ਪੁੱਛਾਂਗੇ ਤੁਹਾਨੂੰ, ਤੁਸੀਂ ਕਹਿੰਦੇ ਹੁੰਦੇ ਤੇ ਕੱਲੀ ਕੱਲੀ ਫਸਲ ਤੇ ਐਮਐਸਪੀ ਦੇਵਾਂਗੇ, ਤੁਸੀਂ ਕਹਿੰਦੇ ਹੁੰਦੇ ਸੀ ਕਰਜ਼ਾ ਕਿਸਾਨਾਂ ਮਜ਼ਦੂਰਾਂ ਦਾ ਖਤਮ ਕਰਾਂਗੇ, ਤੁਸੀਂ ਕਹਿੰਦੇ ਹੁੰਦੇ ਸੀ ਜਦੋਂ ਟਰਾਲੀ ਚੋਂ ਲਹਿ ਗਈ ਸਰਕਾਰ ਦੀ ਹੋਊਗੀ। ਅਸੀਂ ਝੱਲਾਂਗੇ ਹਰਜਾਨਾ, ਗਿੱਲੀ ਗਿੱਲੀ ਹੈ ਭਿੱਜ ਗਈ ਕੁਛ ਹੈ ਚਾਹੇ।
ਉਹ ਤੁਹਾਡੇ ਵਾਅਦੇ ਕਿੱਥੇ ਆ ਸਾਡੇ ਲੋਕਾਂ ਨਾਲ ਕਰੇ ਹੋਏ? ਇਸ ਕਰਕੇ ਭਰਾਵੋ, ਕੁਰਸੀ ਤੇ ਕਿਸੇ ਨੂੰ ਮਰਜ਼ੀ ਬਿਠਾ ਦਿਓ, ਕੁਰਸੀ ਸਾਡੀ ਮਿੱਤ ਨਹੀਂ, ਲੋਕਾਂ ਦੀ ਮਿੱਤ ਨਹੀਂ, ਕਿਉਂਕਿ ਕੁਰਸੀ ਮਲਕ ਭਾਗੋਆਂ ਦੀ ਹੈ। ਇਹ ਕੁਰਸੀ ਅੰਬਾਨੀਆਂ ਅਡਾਨੀਆਂ ਦੀ ਖਰੀਦੀ ਹੋਈ ਹੈ। ਅਸੀਂ ਕਹਿੰਦੇ ਨਾ ਵੀ ਆਪ ਵਾਲੇ ਹੈ, ਅਸੀਂ ਕਹਿੰਦੇ ਨਾ ਵੀ ਅਕਾਲੀ ਹੈ, ਕਾਂਗਰਸੀ ਹੈ, ਇਹ ਸਾਡੇ 'ਚ ਰੰਗ ਵੰਡੇ ਹੋਏ ਆ ਸਾਨੂੰ ਲੱਗਦਾ ਹੈ, ਪਰ ਅਸਲੀਅਤ ਇਹ ਹੈ, ਜਦੋਂ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਦੇ ਐ, ਉੱਥੇ ਇਹਨਾਂ ਦੀ ਗਿਣਤੀ ਕੰਪਨੀਆਂ ਦੇ ਨਾਂ ਤੇ ਹੁੰਦੀ ਹੈ। ਉੱਥੇ ਐ ਗਿਣਤੀ ਹੁੰਦੀ ਹੈ ਵੀ ਆਹ ਅੰਬਾਨੀ ਦੇ ਇੰਨੇ ਆ ਗਏ, ਰਿਲਾਇੰਸ ਵਾਲਿਆਂ ਦੇ ਇੰਨੇ ਜਿੱਤ ਗਏ, ਐਮਪੀ ਬਣ ਗਏ, ਤੇ ਇੱਧਰਲੇ ਪਾਸੇ ਭਰਾਵੋ ਆ ਮੰਨੋ ਹੋਰ ਕੰਪਨੀਆਂ ਵੀ ਇਹਨਾਂ ਦੇ ਇੰਨੇ ਜਿੱਤ ਗਏ। ਕੰਪਨੀਆਂ ਦੇ ਨਾਂ ਤੇ ਇਹਨਾਂ ਦੀ ਗਿਣਤੀ ਹੁੰਦੀ ਹੈ। ਕਾਰਪੋਰੇਟ ਘਰਾਣਿਆਂ ਦੇ ਕੋਲੋਂ ਇਹ ਫੰਡ ਲੈਂਦੇ ਆ, ਚੋਣਾਂ ਵੇਲੇ ਪੈਸੇ ਲੈਂਦੇ ਆ। ਸਾਡੇ ਤਾਂ ਉੱਪਰਲੇ ਮਨੋਂ ਸਾਡੇ ਬਣ ਕੇ ਆਉਂਦੇ ਆ, ਸਾਡੇ ਨਹੀਂ ਹੈਗੇ ਭਰਾਵੋ ਇਹ। ਇਸ ਕਰਕੇ ਅਸੀਂ ਦੋਸਤ ਤੇ ਦੁਸ਼ਮਣ ਦੀ ਪਹਿਚਾਣ ਕਰੀਏ, ਸਾਡੇ ਦੋਸਤ ਕੌਣ ਹੈ, ਸਾਡੇ ਦੁਸ਼ਮਣ ਕੌਣ ਹੈ। ਜਦੋਂ ਇਹ ਪਹਿਚਾਣ ਹੋ ਜੇ ਲੋਕਾਂ ਨੂੰ, ਸਾਡੀਆਂ ਮਾਤਾਵਾਂ ਭੈਣਾਂ ਨੂੰ ਪਹਿਚਾਣ ਹੋ ਜੇ, ਫਿਰ ਦੁਸ਼ਮਣਾਂ ਦੇ ਤਾਂ ਸਾਡੀਆਂ ਮਾਤਾਵਾਂ ਭੈਣਾਂ ਪਾਥੀਆਂ ਮਾਰਦੀਆਂ ਹੁੰਦੀਆਂ। ਆ ਉਹਨਾਂ ਦੇ ਸੰਦ ਹੁੰਦੇ ਆ ਰੜਕੇ, ਫੂਕਣੀਆਂ, ਆ ਚਟਣੀ ਘੋਟਣ ਵਾਲੇ ਘੋਟਣੇ, ਉਹ ਆਪਦੇ ਜਿਹੜੇ ਹਥਿਆਰ ਹੁੰਦੇ ਆ ਉਹ ਚੁੱਕਦੀਆਂ ਹੁੰਦੀਆਂ। ਇਸ ਕਰਕੇ ਉਸ ਤਰ੍ਹਾਂ ਦੀ ਤਿਆਰੀ ਦੀ ਲੋੜ ਹੈ ਸਾਨੂੰ। ਰਾਜ ਪ੍ਰਬੰਧ ਨੇ ਸਾਡੀ ਰਾਖੀ ਨਹੀਂ ਕਰਨੀ। ਰਾਜ ਪ੍ਰਬੰਧ ਦਾ ਇੱਕੋ ਇੱਕ ਕੰਮ ਰਹਿ ਗਿਆ। ਅਸੀਂ ਰਾਜ ਪ੍ਰਬੰਧ ਤੋਂ ਆਸ ਰੱਖਦੇ ਹੁੰਦੇ ਕਿ ਸਾਡੀ ਜਾਨ ਮਾਲ ਦੀ ਰਾਖੀ ਕਰੂ, ਸਾਡੇ ਹੱਕਾਂ ਹਕੂਕਾਂ ਦੀ ਰਾਖੀ ਕਰੂ, ਸਾਡੇ ਮੌਲਿਕ ਅਧਿਕਾਰ ਹੈ ਜਿਹੜੇ ਉਹ ਬਰਕਰਾਰ ਰੱਖੂ, ਪਰ ਆਹ ਰਾਜ ਪ੍ਰਬੰਧ ਸਿੱਧਮ ਸਿੱਧਾ ਸਾਡੇ ਜਿਹੜੇ ਮਿਲੇ ਹੋਏ ਸੰਵਿਧਾਨਕ ਹੱਕ ਹਕੂਕ ਹੈ, ਉਹਨਾਂ ਨੂੰ ਸਾਡੇ ਕੋਲੋਂ ਖੋਹਣ ਤੇ ਲੱਗਿਆ ਹੋਇਆ ਹੈ। ਇਸ ਕਰਕੇ ਅੱਜ ਸਮਾਂ ਮੰਗ ਕਰਦਾ ਹੈ ਕਿ ਹੁਣ ਭਰਾਵੋ ਸੰਘਰਸ਼ਾਂ ਦਾ ਸਮਾਂ ਹੈ, ਅੰਦਰ ਵੜਨ ਦਾ ਸਮਾਂ ਨਹੀਂ। ਹੁਣ ਸਿੱਧਮ ਸਿੱਧਾ ਮੈਦਾਨ ਦੇ ਵਿੱਚ ਨਿੱਤਰਨ ਦਾ ਸਮਾਂ ਇਹਨਾਂ ਲੋਕਾਂ ਦੇ ਖਿਲਾਫ ਜਿਹੜੇ ਸਾਡੇ ਬਣ ਕੇ ਆਉਂਦੇ ਐ, ਸਾਡੇ ਨਾਲ ਗਦਾਰੀਆਂ ਕਰਦੇ ਐ ਤੇ ਵੱਡੀ ਪੱਧਰ ਤੇ ਕਾਰਪੋਰੇਟ ਘਰਾਣਿਆਂ ਦੀ ਦਲਾਲੀ ਕਰਦੇ ਐ। ਇਹ ਪਰਖ ਹੋਣ ਦੀ ਲੋੜ ਹੈ। ਇਹ ਪਰਖ ਵੀ ਆਪਾਂ ਕਰਾਉਣੀ ਹੈ ਕਿ 5 ਸਾਲਾਂ ਦੇ ਵਿੱਚ ਸਾਡੇ ਕਿਸਾਨ ਆਗੂਆਂ ਨੇ ਕਿੰਨੇ ਕੁ ਕਿਸਾਨਾਂ ਦੇ ਪੈਸੇ ਖਾ ਲਏ ਤੇ 5 ਸਾਲਾਂ ਦੇ ਵਿੱਚ ਆਪ ਵਾਲਿਆਂ ਦੇ ਐਮਐਲਏ ਨੇ ਤੇ ਮੰਤਰੀਆਂ ਨੇ ਕਿੰਨੇ ਲੁੱਟ ਲਏ। ਇਹ ਵੀ ਆਪਾਂ ਪਰਖ ਕਰਾਉਣੀ ਆਉਣ ਵਾਲੇ ਸਮੇਂ ਦੇ ਵਿੱਚ। ਇਸ ਕਰਕੇ ਭਰਾਵੋ, ਤੁਸੀਂ ਸੱਚੇ ਸੁੱਚੇ ਲੋਕ ਆ, ਉਹਨਾਂ ਸੱਚੇ ਸੁੱਚੇ ਲੋਕਾਂ ਦੀ ਕਤਾਰ ਦੇ ਵਿੱਚ ਸ਼ਾਮਲ ਹੋ, ਗੁਰੂ ਨਾਨਕ ਦੇ ਕਿਰਤੀ ਲਾਲੋਆਂ ਦੀ ਕਤਾਰ ਦੇ ਵਿੱਚ ਸ਼ਾਮਲ ਹੋ ਤੇ ਸਾਡੀ ਕਿਰਤ ਤੇ ਪਲਣ ਵਾਲੇ ਇੱਥੋਂ ਦਾ ਵਿਹਲੜ ਵਰਗ ਨਵੇਂ ਤੋਂ ਨਵੇਂ ਕਾਨੂੰਨ ਬਣਾ ਕੇ ਨਿੱਤ ਚੜ੍ਹਦੇ ਸੂਰਜ ਸਾਡੀਆਂ ਜੇਬਾਂ ਕੱਟਣ ਤੇ ਲੱਗੇ ਹੋਏ ਐ। ਇਹਨਾਂ ਨੂੰ ਪੁੱਠੇ ਮੋੜਨਾ, ਇਹਨਾਂ ਦੀਆਂ ਨੀਤੀਆਂ ਪਾਲਿਸੀਆਂ ਨੂੰ ਪੁੱਠਾ ਗੇੜਾ ਦੇਣਾ ਤਾਂ ਵੱਡੀ ਤਾਕਤ ਦੀ ਲੋੜ ਹੈ। ਸਾਡੀਆਂ ਮਾਤਾਵਾਂ ਭੈਣਾਂ, ਸਾਡੇ ਕਿਸਾਨ, ਸਾਡੇ ਮਜ਼ਦੂਰ, ਸਾਡੇ ਨੌਜਵਾਨ, ਛੋਟੇ ਦੁਕਾਨਦਾਰ ਤੇ ਮੁਲਾਜ਼ਮ ਜਥੇਬੰਦੀਆਂ ਦੇ ਸਾਡੇ ਸਾਥੀ, ਜਿੰਨੀ ਦੇਰ ਤੱਕ ਅਸੀਂ ਸਾਰੇ ਭਰਾਵੋ ਲਕੀਰ ਖਿੱਚ ਕੇ ਇਹਨਾਂ ਖਿਲਾਫ ਨਹੀਂ ਖੜਦੇ, ਉਨੀ ਦੇਰ ਤੱਕ ਕੱਲੇ ਕੱਲੇ ਨੂੰ ਕੁੱਟਦੇ ਆ ਇਹ। ਆਹ ਹਾਲਾਤ ਬਣਾਏ ਹੋਏ ਆ ਅੱਜ ਵੀ ਸਾਡੀਆਂ ਜਨਤਕ ਜਥੇਬੰਦੀਆਂ ਦੇ ਬਣੇ ਹੋਏ ਆ, ਸਾਨੂੰ ਪਤਾ ਹੈ, ਪਰਦੇ ਦੀਆਂ ਗੱਲਾਂ ਨਹੀਂ, ਕੱਲੇ ਕੱਲੇ ਸਾਰੇ ਕੁੱਟਦੇ। ਜਿੰਨੀ ਦੇਰ ਤੱਕ ਇਕੱਠੇ ਨਹੀਂ ਹੁੰਦੇ, ਉਨੀ ਦੇਰ ਤੱਕ ਇਸ ਜਾਬਰ ਕਦਮ ਸਰਕਾਰ ਨੇ ਆਪਣੇ ਜਾਬਰ ਕਦਮ ਵਾਪਸ ਨਹੀਂ ਲੈਣੇ। ਇਸ ਕਰਕੇ ਭਰਾਵੋ, ਤੁਸੀਂ ਵਧਾਈ ਦੇ ਪਾਤਰ ਹੋ, ਨਿਰਾਸ਼ਤਾ ਵਿੱਚ ਨਹੀਂ ਜਾਣਾ। ਮੈਂ ਜ਼ਿਆਦਾ ਸਮਾਂ ਨਾ ਲਵਾਂ ਕਿਉਂਕਿ ਬਹੁਤ ਸਮਾਂ ਹੋ ਗਿਆ ਤੁਹਾਨੂੰ ਬੈਠਿਆਂ ਨੂੰ, ਤੇ ਆਪਾਂ ਗੱਲਾਂ ਬਾਤਾਂ ਫਿਰ ਵੀ ਸਾਂਝੀਆਂ ਕਰਨੀਆਂ। ਤੁਹਾਨੂੰ ਬੇਨਤੀ ਹੈ, ਜਿੰਨੇ ਕਾਬੂ ਟਾਈਪ ਤੁਸੀਂ ਬੰਦੇ ਬੈਠੇ ਹੋ, 18 ਤਰੀਕ ਤੋਂ ਪਹਿਲਾਂ ਪਹਿਲਾਂ ਹਰੇਕ ਪਿੰਡ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਦੀ ਰੈਲੀ, ਸਾਡੇ ਨੌਜਵਾਨਾਂ ਨੂੰ ਇਕੱਠੇ ਕਰਕੇ ਉੱਥੇ ਆਹ ਗੱਲ ਰੱਖੀਏ ਕਿ ਸਿਰਫ ਦਰਖਤ ਲਾਉਣ ਦਾ ਮਸਲਾ ਨਹੀਂ, ਇਹਦੇ ਨਾਲ ਸਾਡੇ ਵੱਡੇ ਨੁਕਸਾਨ ਹੋਣੇ ਆ। ਗੱਲ ਰੱਖੀਏ ਕਿ ਅਸੀਂ ਸਸਤੇ ਭਾਅ ਤੇ ਜ਼ਮੀਨਾਂ ਡਰੇਨ ਵਿਭਾਗ ਨੂੰ ਦਿੱਤੀਆਂ, ਬਾਗਬਾਨੀ ਵਿਭਾਗ ਨੂੰ ਨਹੀਂ ਦਿੱਤੀਆਂ। ਅਸੀਂ ਇੱਥੇ ਉਹ ਖੁਸ਼ੀਆਂ ਭਰੇ ਹੱਬ ਨਹੀਂ ਬਣਾਉਣੇ। ਇਹ ਤਾਂ ਭਰਾਵੋ ਸਾਡੀ ਜ਼ਿੰਦਗੀ ਤੇ ਮੌਤ ਦਾ ਸਵਾਲ ਹੈ, ਘੱਗਰ ਵਾਲਾ ਮਸਲਾ ਜਿਹੜਾ। ਇਸ ਕਰਕੇ ਸਰਕਾਰ ਦੀ ਮਨਮਾਨੀ ਆਪਾਂ ਨਾ ਚੱਲਣ ਦਈਏ। ਦੂਹਰੀ ਲੜਾਈ ਹੈ ਤੁਹਾਡੀ, ਮੈਂ ਇਸੇ ਗੱਲ ਤੋਂ ਫੇਰ ਕਹਿੰਦਾ ਵੀ ਦੂਹਰੀ ਲੜਾਈ ਹੈ। ਇੱਕ ਤਾਂ ਇਹ ਕਿ ਸਰਕਾਰ ਦੇ ਗਲਤ ਫੈਸਲੇ ਦਾ ਆਪਾਂ ਜਿਹੜਾ ਭਰਾਵੋ ਸਾਡੀਆਂ ਜ਼ਮੀਨਾਂ ਡਰੇਨ ਵਿਭਾਗ ਨੂੰ ਅਸੀਂ ਦਿੱਤੀਆਂ ਤੇ ਉਹ ਅੱਗੇ ਦੀ ਅੱਗੇ ਤਬਾਦਲਾ ਉਹਨਾਂ ਦਾ ਬਾਗਬਾਨੀ ਵਿਭਾਗ ਨੂੰ ਕੀਤਾ। ਇੱਕ ਤਾਂ ਸਾਡਾ ਮਸਲਾ ਇਹ ਹੈ, ਅਸੀਂ ਰੁੱਖ ਲੱਗਣੇ ਰੋਕ ਦਾਂਗੇ, ਪਰ ਤਾਕਤ ਤਕੜੀ ਕਰਕੇ ਇਹ ਡਰੇਨ ਵਿਭਾਗ ਦੇ ਨਾਂ ਵੀ ਆਪਾਂ ਇਹਦੀਆਂ ਮੁੜ ਰਜਿਸਟਰੀਆਂ ਕਰਾਈਏ, ਉਸ ਸਮੇਂ ਤੱਕ ਆਪਾਂ ਸੰਘਰਸ਼ ਜਾਰੀ ਰੱਖਣੇ ਆ। ਇਸ ਕਰਕੇ ਭਰਾਵੋ ਤੁਹਾਡਾ ਸਾਰਿਆਂ ਦਾ ਧੰਨਵਾਦ। 18 ਤਰੀਕ ਨੂੰ ਆਪਾਂ ਮਿਲਦੇ ਆ ਵੱਡੀ ਗਿਣਤੀ ਦੇ ਵਿੱਚ। ਤਿਆਰੀ ਕਰ ਲਓ, ਜੇ ਦਰਖਤ ਲਾਉਣ ਆਉਂਦੇ ਆ ਰੋਕੋ ਭਰਾਵੋ ਜਿੱਥੇ ਜਿੱਥੇ ਲਾਉਂਦੇ ਆ ਇਹ, ਤੇ ਜੇ ਨਹੀਂ ਰੁਕਦੇ ਤਾਂ ਫਿਰ ਆਪਣੇ ਟਰੈਕਟਰ ਉਹਨਾਂ ਦਰਖਤਾਂ ਦੇ ਵੀ ਚੱਲਣਗੇ, ਉਹ ਰਾਤੋਂ ਰਾਤ ਨਹੀਂ ਵੱਡੇ ਹੁੰਦੇ। ਇਸ ਕਰਕੇ ਸਰਕਾਰ ਦੇ ਕੰਨ ਹੋਣੇ ਆ, ਇੱਥੇ ਬੈਠੇ ਹੋਣੇ ਆ। ਸਾਡੀ ਇਸ ਮੀਟਿੰਗ ਦੇ ਵਿੱਚੋਂ ਸੁਣਾਉਣੀ ਹੈ ਭਗਵੰਤ ਮਾਨ ਦੀ ਸਰਕਾਰ ਨੂੰ ਕਿ ਐ ਦਰਖਤ ਅਸੀਂ ਨਹੀਂ ਲੱਗਣ ਦਿੰਦੇ। ਸਾਡੀ ਤਾਂ ਇਸ ਤੋਂ ਵੀ ਅੱਗੇ ਮੰਗ ਹੈ ਕਿ ਡਰੇਨ ਵਿਭਾਗ ਨੂੰ ਇਹ ਜਿਹੜਾ ਟਰਾਂਸਫਰ ਦੁਬਾਰਾ ਕੀਤੀ ਜਾਵੇ, ਜਿਹੜੀ ਬਾਗਬਾਨੀ ਵਿਭਾਗ ਦੇ ਨਾਂ ਤੁਸੀਂ ਚਾੜ੍ਹੀ ਹੈ। ਉਨੀ ਦੇਰ ਤੱਕ ਅਸੀਂ ਸੰਘਰਸ਼ ਕਰਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ ਦਾ, ਜਿਨ੍ਹਾਂ ਆਪਾਂ ਨੂੰ ਇੱਕ ਤਾਂ ਐਕਸ਼ਨ ਦਾ ਐਲਾਨ ਕਰਤਾ, ਦੂਜੇ ਦਾ ਵਿਸ਼ਵਾਸ ਦਵਾਇਆ ਕਿ ਇਸ ਤੋਂ ਬਾਅਦ 'ਚ ਸੂਬੇ ਦੀ ਜਿਹੜੀ ਕਮੇਟੀ ਦੀ ਮੀਟਿੰਗ ਹੋਏਗੀ, ਉਹ 'ਚ ਵੱਡਾ ਫੈਸਲਾ ਲਿਆ ਜਾਏਗਾ। ਕਿਵੇਂ ਘੇਰਨਾ ਸਰਕਾਰ ਨੂੰ, ਕਦੋਂ ਘੇਰਨਾ, ਉਦੋਂ ਤੱਕ ਘੇਰਨਾ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ। ਲੜਾਂਗੇ, ਜ਼ਮੀਨਾਂ ਤੱਕ ਬਚਾਉਣ ਤੱਕ ਲੜਾਂਗੇ, ਅਖੀਰ ਤੱਕ ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ। ਧੰਨਵਾਦ ਪ੍ਰਧਾਨ ਜੀ ਦਾ। ਆਪਾਂ ਨਾਅਰਿਆਂ ਦੇ ਗੂੰਜ ਨਾਲ ਸਟੇਜ ਦੀ ਸਮਾਪਤੀ ਕਰਾਂਗੇ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜ਼ਾਲਮ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਰਿੰਦਰ ਗੋਇਲ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜ਼ਾਲਮ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਪਣੇ ਹੱਕਾਂ ਲਈ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਘੱਗਰ ਦੇ ਅੰਦਰ ਰੁੱਖ ਲਾਉਣੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਘੱਗਰ ਦੇ ਰੁੱਖ ਲਾਉਣੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।